ਹਾਂਜੀ ਬੱਚਿਓ, ਅੱਜ ਲੈ ਕੇ ਆਏ ਹਾਂ ਤੁਹਾਡੇ ਲਈ ਵੀਡੀਓ ਸਮਾਜਿਕ ਵਿਗਿਆਨ ਛੇਵੀਂ ਕਲਾਸ ਭੂਗੋਲ ਦਾ ਪਹਿਲਾ ਚੈਪਟਰ, ਪਾਠ ਨੰਬਰ ਪਹਿਲਾ, ਪ੍ਰਿਥਵੀ ਸੂਰਜ ਪਰਿਵਾਰ ਦਾ ਅੰਗ। ਠੀਕ ਹੈ, ਇਹ ਜੇ ਆਪਾਂ ਬੈਕ ਐਕਸਰਸਾਈਜ਼ ਕਰਾਂਗੇ ਅੱਜ, ਪਿਛਲਾ ਅਭਿਆਸ ਪਾਠ ਪਹਿਲੇ ਦਾ। ਪਹਿਲਾ ਪ੍ਰਸ਼ਨ ਹੈ, ਬ੍ਰਹਿਮੰਡ ਤੋਂ ਕੀ ਭਾਵ ਹੈ? ਬ੍ਰਹਿਮੰਡ ਵਿਚਲੇ ਪ੍ਰਤੀਰੂਪਾਂ ਦੀ ਸੂਚੀ ਤਿਆਰ ਕਰਨੀ ਹੈ। ਉੱਤਰ ਹੈ ਇਸ ਦਾ, ਆਕਾਸ਼ ਵਿੱਚ ਮੌਜੂਦ ਸਾਰੇ ਤਾਰਿਆਂ, ਗ੍ਰਹਿਾਂ, ਉਪਗ੍ਰਹਿਾਂ, ਧੂੜ ਕਣਾਂ ਅਤੇ ਗੈਸਾਂ ਦੇ ਸਮੂਹ ਨੂੰ ਬ੍ਰਹਿਮੰਡ ਆਖਦੇ ਹਨ। ਅਗਲਾ ਪ੍ਰਸ਼ਨ ਹੈ, ਉਪਗ੍ਰਹਿ ਕੀ ਹੈ? ਸਾਡੀ ਧਰਤੀ ਇੱਕ ਉਪਗ੍ਰਹਿ ਹੈਗੀ ਹੈ ਜਾਂ ਨਹੀਂ? ਉੱਤਰ ਹੈ, ਉਪਗ੍ਰਹਿ ਉਹ ਆਕਾਸ਼ੀ ਗੋਲੇ ਹਨ ਜੋ ਆਪਣੇ ਆਪਣੇ ਗ੍ਰਹਿ ਦੇ ਦੁਆਲੇ ਘੁੰਮਦੇ ਹਨ। ਚੰਨ ਧਰਤੀ ਦਾ ਉਪਗ੍ਰਹਿ ਹੈ, ਧਰਤੀ ਉਪਗ੍ਰਹਿ ਨਹੀਂ ਹੈ, ਇਹ ਇੱਕ ਗ੍ਰਹਿ ਹੈ। ਤੀਸਰਾ ਪ੍ਰਸ਼ਨ ਹੈ, ਸੂਰਜੀ ਪਰਿਵਾਰ ਬਾਰੇ ਤੁਸੀਂ ਕੀ ਜਾਣਦੇ ਹੋ? ਸੂਰਜ, ਇਸ ਦੇ ਗ੍ਰਹਿ, ਉਪਗ੍ਰਹਿ ਸਾਰੇ ਮਿਲ ਕੇ ਸੂਰਜੀ ਪਰਿਵਾਰ ਬਣਾਉਂਦੇ ਹਨ। ਇਸ ਪਰਿਵਾਰ ਦੇ ਕੇਂਦਰ ਜ਼ੀਰੋ ਕੇਂਦਰ ਸਥਿਤ ਹੈ। ਅਗਲਾ ਪ੍ਰਸ਼ਨ ਹੈ, ਕਿਹੜਾ ਗ੍ਰਹਿ ਸੂਰਜ ਦੇ ਸਭ ਤੋਂ ਨੇੜੇ ਅਤੇ ਕਿਹੜਾ ਗ੍ਰਹਿ ਸਭ ਤੋਂ ਦੂਰ ਹੈ? ਉੱਤਰ ਹੈ ਇਸ ਦਾ, ਬੁੱਧ ਗ੍ਰਹਿ ਸੂਰਜ ਦੇ ਸਭ ਤੋਂ ਨੇੜੇ ਅਤੇ ਨੈਪਚਿਊਨ ਗ੍ਰਹਿ ਸਭ ਤੋਂ ਦੂਰ ਹੈ। ਅਗਲਾ ਪ੍ਰਸ਼ਨ ਹੈ ਬੇਟਾ, ਗ੍ਰਹਿਾਂ ਦੇ ਆਕਾਰ ਅਨੁਸਾਰ ਕਿਹੜਾ ਗ੍ਰਹਿ ਸਭ ਤੋਂ ਵੱਡਾ ਅਤੇ ਕਿਹੜਾ ਗ੍ਰਹਿ ਸਭ ਤੋਂ ਛੋਟਾ ਹੈ? ਬ੍ਰਹਿਸਪਤੀ ਬ੍ਰਹਿਸਪਤੀ ਗ੍ਰਹਿ ਤੋਂ ਵੱਡਾ ਅਤੇ ਬੁੱਧ ਗ੍ਰਹਿ ਸਭ ਤੋਂ ਛੋਟਾ ਹੈ। ਸਾਡੀ ਧਰਤੀ ਦਾ ਪੰਜਵਾਂ ਸਥਾਨ ਹੈ। ਠੀਕ ਹੈ, ਅੱਗੇ ਹੈ ਬੇਟਾ, ਹੇਠ ਲਿਖਿਆਂ ਤੇ ਨੋਟ ਲਿਖਣੇ ਨੇਗੇ। ਉਪਗ੍ਰਹਿ ਤੇ ਉਪਗ੍ਰਹਿ ਉਹ ਆਕਾਸ਼ੀ ਗੋਲੇ ਹਨ ਜੋ ਆਪਣੇ ਆਪਣੇ ਗ੍ਰਹਿਾਂ ਦੁਆਲੇ ਘੁੰਮਦੇ ਹਨ। ਚੰਨ ਧਰਤੀ ਦਾ ਉਪਗ੍ਰਹਿ ਹੈ। ਅੱਗੇ ਉਲਕਾ, ਸੂਰਜ ਮੰਡਲ ਵਿੱਚ ਕੁਝ ਛੋਟੇ-ਛੋਟੇ ਪਦਾਰਥ ਵਿਖਰ ਕੇ ਪਏ ਹਨ। ਇਹ ਪਦਾਰਥ ਕਈ ਵਾਰ ਧਰਤੀ ਦੇ ਵਾਯੂਮੰਡਲ ਵਿੱਚ ਦਾਖਲ ਹੋ ਜਾਂਦੇ ਹਨ। ਇਹਨਾਂ ਨੂੰ ਅੱਗ ਲੱਗ ਜਾਂਦੀ ਹੈ। ਇਹਨਾਂ ਨੂੰ ਉਲਕਾ ਜਾਂ ਟੁੱਟਿਆ ਹੋਇਆ ਤਾਰਾ ਕਹਿੰਦੇ ਹਨ। ਅਗਲਾ ਧਰਤ ਗੋਲਾ। ਸਾਡੀ ਧਰਤੀ ਦਾ ਇੱਕ ਚਪਟਾ ਗੋਲਾ ਹੈ, ਇਸ ਨੂੰ ਧਰਤ ਗੋਲਾ ਆਖਦੇ ਹਨ। ਚੌਥਾ ਨੰਬਰ ਭੂ ਮੱਧ ਰੇਖਾ। ਇਹ ਧਰਤੀ ਦੇ ਵਿਚਕਾਰੋਂ ਗੁਜ਼ਰਦੀ ਹੈ ਅਤੇ ਧਰਤੀ ਨੂੰ ਦੋ ਸਮਾਨ ਭਾਗਾਂ ਵਿੱਚ ਵੰਡਦੀ ਹੈ। ਪੰਜਵਾਂ ਨੰਬਰ ਪੂਛਲ ਤਾਰਾ। ਪੂਛਲ ਤਾਰਾ ਪਦਾਰਥਾਂ ਦਾ ਬਣਿਆ ਹੋਇਆ ਹੁੰਦਾ ਹੈ। ਸੂਰਜ ਦੇ ਸਾਹਮਣੇ ਆਉਣ ਤੇ ਇਹ ਇੱਕ ਚਮਕ ਪੈਦਾ ਕਰਦਾ ਹੈ।
ਛੇਵਾਂ ਨੰਬਰ ਧੁਰਾ, ਧਰਤੀ ਅਤੇ ਇਸ ਦੀ ਪੂੰਛ ਵਿਕਸਿਤ ਹੋ ਜਾਂਦੀ ਹੈ। ਸੱਤ ਨੰਬਰ, ਛੋਟੇ ਗ੍ਰਹਿ। ਗ੍ਰਹਿਾਂ ਤੋਂ ਇਲਾਵਾ ਬ੍ਰਹਿਮੰਡ ਵਿੱਚ ਕੋਈ ਛੋਟੇ ਗ੍ਰਹਿ ਵੀ ਹਨ ਜਿਹੜੇ ਸੂਰਜ ਦੁਆਲੇ ਘੁੰਮਦੇ ਹਨ। ਇਹਨਾਂ ਦਾ ਆਕਾਰ ਗ੍ਰਹਿ ਦੇ ਮੁਕਾਬਲੇ ਛੋਟਾ ਹੁੰਦਾ ਹੈ, ਜੋ ਕਈ ਵਾਰ ਧੂੜ ਮਿੱਟੀ ਦੇ ਕਣਾਂ ਦਾ ਗੋਲਾ ਵੀ ਹੋ ਜਾਂਦੀ ਹੈ। ਅਗਲਾ ਚੰਨ ਗ੍ਰਹਿਣ। ਜਦੋਂ ਧਰਤੀ ਘੁੰਮਦੀ ਹੈ, ਸੂਰਜ ਤੇ ਚੰਨ ਦੇ ਵਿਚਕਾਰ ਆ ਜਾਂਦੀ ਹੈ, ਧਰਤੀ ਦਾ ਪਰਛਾਵਾਂ ਚੰਨ ਤੇ ਪੈਂਦਾ ਹੈ, ਇਸ ਨੂੰ ਚੰਨ ਗ੍ਰਹਿਣ ਕਹਿੰਦੇ ਹਨ। ਅੱਗੇ ਬੇਟਾ ਖਾਲੀ ਥਾਵਾਂ ਨੇ, ਹੇਠ ਲਿਖੇ ਵਾਕਾਂ ਵਿੱਚ ਖਾਲੀ ਥਾਵਾਂ ਭਰੋ। ਸਾਡੀ ਧਰਤੀ ਚਪਟਾ ਗੋਲਾ ਹੈ, ਇਸ ਨੂੰ ਧਰਤੀ ਗੋਲਾ ਆਖਦੇ ਹਨ। ਖਾਲੀ ਥਾਂ ਦੇ ਵਿੱਚ ਤੁਸੀਂ ਧਰਤੀ ਗੋਲਾ ਭਰਨਾ ਹੈ। ਅਗਲਾ ਦੂਸਰਾ ਨੰਬਰ ਹੈ, ਧਰਤੀ ਦਾ ਘੇਰਾ ਲਗਭਗ ਚਾਰ ਲੱਖ ਵੀਹ ਦੋ ਹਜ਼ਾਰ ਚਾਰ ਲੱਖ ਦੋ ਹਜ਼ਾਰ ਕਿਲੋਮੀਟਰ ਹੈ। ਅੱਗੇ, ਧਰਤੀ ਦਾ ਭੂਮੱਧ ਰੇਖਾ ਤੇ ਵਿਆਸ ਬਾਰਾਂ ਹਜ਼ਾਰ ਸੱਤ ਸੌ ਪੈਂਹਠ ਕਿਲੋਮੀਟਰ ਹੈ ਅਤੇ ਧਰੁਵਾਂ ਵੱਲੋਂ ਧਰਤੀ ਦਾ ਵਿਆਸ ਬਾਰਾਂ ਹਜ਼ਾਰ ਸੱਤ ਸੌ ਬਾਰਾਂ ਕਿਲੋਮੀਟਰ ਹੈ। ਅੱਗੇ ਬੇਟਾ ਹੇਠ ਲਿਖਿਆਂ ਦੇ ਚਿੱਤਰ ਬਣਾਉਣੇ ਨੇ। ਸੂਰਜ ਤੋਂ ਦੂਰੀ ਅਨੁਸਾਰ ਗ੍ਰਹਿਾਂ ਨੂੰ ਦਰਸਾਓ। ਗ੍ਰਹਿਾਂ ਨੂੰ ਆਕਾਰ ਅਨੁਸਾਰ ਦਰਸਾਉਣਾ ਹੈ। ਇਹ ਤੁਹਾਡੇ ਚੈਪਟਰ ਦੇ ਵਿੱਚ ਹੈ, ਤੁਸੀਂ ਉਹਦੇ ਵਿੱਚੋਂ ਸਿੱਖ ਕੇ ਇਹਨਾਂ ਨੂੰ ਮਤਲਬ ਚਿੱਤਰ ਬਣਾਉਣਾ ਸਿੱਖਣਾ ਇਹਦਾ। ਦੋ ਨੰਬਰ ਤੇ ਤੁਹਾਨੂੰ ਦੱਸਿਆ, ਜੇ ਤੁਹਾਡੇ ਨੇੜੇ ਕਿਸੇ ਕੋਈ ਤਾਰਾ ਘਰ ਹੈ ਤਾਂ ਆਪਣੀ ਜਮਾਤ ਮਾ ਜਾਂ ਮਾਪਿਆਂ ਨਾਲ ਉਸਨੂੰ ਵੇਖਣ ਲਈ ਜਾਣਾ ਤੁਸੀਂ, ਤਾਂ ਕਿ ਜਿਹੜਾ ਤੁਹਾਨੂੰ ਗਿਆਨ ਹੈ ਤਾਰਿਆਂ ਦਾ ਰਿਲੇਟਡ ਜ਼ਿਆਦਾ ਤੋਂ ਜ਼ਿਆਦਾ ਮਿਲ ਸਕੇ। ਮਲ ਮਿਲਦੇ ਅਗਲੀ ਵੀਡੀਓ ਦੇ ਵਿੱਚ।